ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਤੁਹਾਨੂੰ ਪਤਾ ਆਪਾਂ ਮਾਵਾਂ ਭੈਣਾਂ ਤੇ ਜਾਂ ਮਤਲਬ ਇਹਨਾਂ ਚੀਜ਼ਾਂ ਤੇ ਆਪਾਂ ਜਾਂਦੇ ਨਹੀਂ। ਪਹਿਲਾਂ ਵੀ ਇਹਨੇ ਭੈਣਾਂ ਬਾਰੇ ਬੋਲਿਆ ਸੀ, ਆਪਾਂ ਉਹ ਤੇ ਵੀਡੀਓ ਬੰਦ ਕਰਤੀ ਸੀ ਵੀ ਨਹੀਂ, ਇਹ ਤਾਂ ਕਤੀੜ ਜਿਹੋ ਜਿਹਾ ਹੈਗਾ ਹੈਗਾ ਹਨਾ। ਪਹਿਲਾਂ ਤਾਂ ਇਹਨੇ ਭੈਣ ਚੋਦ ਨੇ ਆਇਆ ਨਹੀਂ ਇਹ। ਮੈਂ ਪਹਿਲਾਂ ਕਹਿਣਾ ਵੀ ਭੈਣਾਂ ਤੇ ਬੱਚੇ ਇਹ ਵੀਡੀਓ ਤੋਂ ਦੂਰ ਰਹਿਣ, ਠੀਕ ਹੈ। ਆਹ ਪਹਿਲਾਂ ਵੀਡੀਓ ਦੇਖੋ, ਫੇਰ ਆਪਾਂ ਗੱਲ ਕਰਾਂਗੇ ਵੀ ਇਹ ਜਵਾਬ ਦੇਣਾ ਜਾਇਜ਼ ਆ ਕਿ ਨਜਾਇਜ਼ ਆ। ਪਹਿਲਾਂ ਵੀਡੀਓ ਦੇਖ ਲਓ।
ਸੰਧੂ ਆ ਨਾ ਬਈ, ਠੀਕ ਹੈ, ਇਹ ਆਪਦੀ ਸਕੀ ਮਾਸੀ ਦੀ ਕੁੜੀ ਨਾਲ ਮੰਨ ਲਾ ਵਿਆਹ ਕਰਾਉਣ ਨੂੰ ਫਿਰਦਾ ਸੀ, ਸਕੀ ਮਾਸੀ ਦੀ ਕੁੜੀ ਨਾਲ। ਤੇ ਵਿਚੋਲਾ ਪਤਾ ਕਿਹਨੂੰ ਪਾਇਆ? ਆਪਦੀ ਸਕੀ ਮਾਮੀ ਨੂੰ। ਐਦੂੰ ਕਲਯੁੱਗ ਉੱਤੇ ਹੋਊਗਾ ਬਈ, ਆ ਨੱਕ ਡਬੋ ਕੇ ਮਰ ਜਾ। ਖਾਣ ਪੀਣ ਤੋਂ ਬਿਨਾਂ ਦਾਗੀ ਨਿਕਲਿਆ ਚਿਹਰਾ ਕੋਈ? ਤੁਸੀਂ ਭੈਣ ਚੋਦ ਆਵਦੀਆਂ ਰਿਸ਼ਤੇਦਾਰੀਆਂ 'ਚ ਹੀ ਗੰਦ ਪਾਈ ਜਾਂਦੇ ਹੋ। ਆ ਥੂ ਆ ਤੇਰੇ ਤੇ ਜੰਮਣ ਦੇ।
ਦੇਖ ਲਈ ਨਾ ਵੀਡੀਓ? ਗੱਲ ਸੁਣ ਓਏ ਲਗੌੜੇ, ਤੂੰ ਘਰੇ ਪੁੱਛ, ਸ਼ਾਇਦ ਤੇਰੀ ਮਾਸੀ ਦੀ ਕੁੜੀ ਹੈ ਜਿਹੜੀ, ਤੇ ਤੇਰੀ ਮਾਮੀ ਨਾ ਕਰਾਉਂਦੀ ਹੋਵੇ, ਉਹਨਾਂ ਨੂੰ ਪੁੱਛ ਮਾੜਾ ਜਿਹਾ ਫੋਨ ਲਾ ਕੇ। ਸਾਲਿਆ ਕਤੀੜੇ, ਪਹਿਲਾਂ ਤਾਂ ਤੂੰ ਟੰਗਾਂ ਵਿੱਚ ਫਸਾਈਆਂ, ਹੁਣ ਤੂੰ ਭੌਂਕਦਾ ਕੁੱਤਿਆਂ ਵਾਂਗੂ, ਠੀਕ ਹੈ। ਕੀ ਤੇਰੇ ਕੀ ਤੈਨੂੰ ਸਿਖਾਉਣਾ ਉਹ ਵੀਡੀਓ ਦੇ ਵਿੱਚ? ਤੂੰ ਵੱਡਾ ਬਣਿਆ ਫਿਰਦਾ ਰਹਿਣਾ, ਤੂੰ ਕਹਿੰਦਾ ਉਹ ਐਂ ਫਲਾਨਾ ਬੋਲਦਾ, ਉਹ ਫਲਾਨਾ ਬੋਲਦਾ, ਕੀ ਬੋਲਦਾ ਤੂੰ ਕਤੀੜੇ, ਕੀ ਬੋਲਦੀ ਐ ਤੂੰ ਲਗੌੜੇ? ਦਵਾਨੀ ਦਾ ਬੰਦਾ ਤੂੰ, ਕੂਲੈਪ ਨਾਲ ਤੇਰਾ ਮੂੰਹ ਭਰਿਆ ਵਾ, ਤੇ ਸਾਲਿਆ ਤੂੰ ਰੀਸ ਕਰੇਂਗਾ ਸਾਡੀ? ਤੂੰ ਤੇਰੇ ਪਿੰਡ 'ਚ ਵੀ ਪਤਾ ਤੇਰੀ ਕਿੱਡੀ ਔਕਾਤ ਆ, ਲੈ ਕੇ ਮੋਟਰਸਾਈਕਲ ਉਧਰ ਲੰਘ ਗਿਆ, ਕੁੱਤਿਆਂ ਵਾਂਗੂ ਉਧਰ ਲੰਘ ਗਿਆ। ਮੈਂ ਦੱਸ ਦੇਣਾ ਤੈਨੂੰ, ਜਿਹੜੀ ਤੂੰ ਗੱਲ ਪੁੱਛਦਾ, SR ਦਾ ਪੱਤਾ ਫੜਿਆ ਗਿਆ ਸੀ ਜਿਹੜਾ ਇਹ ਤੋਂ ਵੱਡੇ ਭੈਣ ਚੋ ਵਿਦਵਾਨ ਤੋਂ। ਸਾਲੇ ਲਗੌੜੇ, ਜੇ ਤੈਨੂੰ ਬੋਲਦੇ ਨਹੀਂ, ਇਹਦਾ ਮਤਲਬ ਇਹ ਆ ਤੂੰ ਤਾਂ ਤਾਂ ਚੜੀ ਜਾਏਂਗਾ। ਠੀਕ ਆ ਵੀ ਠੀਕ ਆ, ਗੱਲ ਆਪਣੇ ਤੱਕ ਰੱਖੋ ਯਾਰ, ਐ ਥੋੜੀ ਗੱਲ ਆ ਵੀ ਆਪਾਂ ਗਾਂਹ ਤੁਰੇ ਜਾਓ। ਇਹ ਤੂੰ ਗੱਲ ਦਾ ਪਤਾ ਕਰ ਲਈ, ਤੇਰੀ ਮਾਮੀ ਤੋਂ ਪੁੱਛ ਫੋਨ ਲਾ ਕੇ, ਠੀਕ ਆ ਨਾ? ਤੇਰੀ ਮਾਮੀ ਨੂੰ ਪਤਾ ਹੋਊਗਾ ਇਹ ਸਾਰੀ ਗੱਲ ਦਾ, ਜਿਹੜੀ ਤੂੰ ਗੱਲ ਕਹੀ ਜਾਂਦਾ। ਤੇ ਤੇਰੀ ਮਾਸੀ ਦੀ ਕੁੜੀ ਹੋਊਗੀ, ਮਾੜਾ ਜਿਹਾ ਪੁੱਛ ਲਈ ਵੀ ਹੈਗੀ ਆ ਕਿ ਨਹੀਂ ਹੈਗੀ। ਕਿਤੇ ਭੁਲੇਖੇ 'ਚ ਰਹਿ ਜੇ ਵੀ ਯਾਰ, ਮਤਲਬ ਮੈਨੂੰ ਕਹੀ ਜਾਵੇਂ ਤੇ ਕਿਤੇ ਤੇਰੀ ਨਾ ਹੋਵੇ ਉਹ, ਠੀਕ ਆ ਨਾ? ਹੁਣ ਤੂੰ ਦੇਖ ਲਈ, ਹੁਣ ਦੇਖ ਲਈ ਜਵਾਬ ਦੇਣਾ ਕਿ ਇਦੂੰ ਬਾਅਦ ਜਵਾਬ ਫਿਰ ਤੈਨੂੰ ਦੂਜੇ ਹੀ ਆਊਗਾ। ਲਗੌੜੇ, ਪਹਿਲਾਂ ਤਾਂ ਉਦੇ ਤੂੰ ਭਕਾਈ ਕਰਾਤੀ ਮੇਰੀ, ਆ ਗਿਆ ਮੈਂ ਜੀਤੇ, ਆ ਗਿਆ ਮੈਂ ਬਠਿੰਡੇ, ਪੈ ਕੇ ਕਮਰੇ ਦੇ ਵਿੱਚ ਸਾਲਾ ਤੇ ਫੋਨ ਕਰੀ ਗਿਆ, ਆ ਗਿਆ ਮੈਂ ਅਮਲੀਆਂ ਵਾਂਗੂ, ਆ ਗਿਆ ਮੈਂ ਬਠਿੰਡੇ, ਆ ਗਿਆ ਮੈਂ ਤਲਵੰਡੀ ਤੋਂ ਤੁਰਦਾ, ਮੈਂ ਐਂ ਕਰਦਾ ਵੀਰੇ, ਐਂ ਆ ਫਲਾਨਾ। ਭੈਣ ਚੋਦ, ਤੇਰੇ ਗੱਲ 'ਚ ਦਮ ਹੋਇਆ ਸਾਲਾ ਟੱਟੂ ਨਾ ਹੋਵੇ ਤਾਂ। ਹੁਣ ਤੂੰ ਪਾਈਂ ਵੀਡੀਓ, ਤੈਨੂੰ ਜਵਾਬ ਦੇਵਾਂ ਫਿਰ ਚੰਗੀ ਤਰ੍ਹਾਂ ਹੀ।